ਥਾਣਾ ਹੈਬੋਵਾਲ ਦੀ ਪੁਲਿਸ ਵੱਲੋਂ ਜੀ ਨਸ਼ੇ ਤਸਕਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਸੀਗੀ, ਉਹਦੇ ਤਹਿਤ ਇੱਕ ਵੱਡੀ ਰਿਕਵਰੀ ਹੋਈ ਆ ਤੇ ਜਿਸ ਦੇ ਚੱਲਦਿਆਂ ਗੁਰਜੀਤ ਸਿੰਘ ਰਾਣਾ ਪੁੱਤਰ ਮਨਜੀਤ ਸਿੰਘ ਤੇ ਸੂਰਜ ਵਰਮਾ ਪੁੱਤਰ ਸੁਨੀਲ ਵਰਮਾ, ਇਹ ਵਾਸੀ ਹੈਬੋਵਾਲ ਨੇ ਦੋਵੇਂ ਜਾਣੇ, ਤੇ ਇਹਨਾਂ ਤੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਹੈਰੋਇੰਨ 100 ਗ੍ਰਾਮ ਜਿਹੜੀ ਰਿਕਵਰ ਹੋਈ ਹੈਗੀ ਹੈ ਤੇ 480 ਗ੍ਰਾਮ ਜਿਹੜੀ ਅਫੀਮ ਦੀ ਰਿਕਵਰੀ ਹੋਈ ਹੈਗੀ ਹੈ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਜੀ ਵੱਖੋ ਵੱਖਰੀਆਂ ਧਾਰਾਵਾਂ ਤਹਿਤ ਐਨਡੀਪੀਐਸ ਦੀਆਂ। ਤੇ ਬਾਕੀ ਦੀ ਜਿਹੜੀ ਤਫਤੀਸ਼ ਜਿਹੜੀ ਇਸ ਵੇਲੇ ਜਾਰੀ ਆ ਤੇ ਇਸ ਦੇ ਨਾਲ ਨਾਲ ਇਹਨਾਂ ਤੋਂ ਇੱਕ ਅਲਟੋ ਕਾਰ ਨੰਬਰ ਜਿਹੜੀ PB 10 BZ 6057 ਤੇ 50 ਜ਼ਿਪ ਲੌਕ ਤੇ ਹੋਰ ਜਿਹੜੀਆਂ ਚੀਜ਼ਾਂ ਦੀ ਰਿਕਵਰੀ ਹੋਈ ਆ। ਇਹਦੇ ਵਿੱਚ ਇਹਨਾਂ ਦੀ ਦੋਸ਼ੀਆਂ ਦੀ ਜਿਹੜੀ ਪੁੱਛਗਿੱਛ ਜਾਰੀ ਆ ਤੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਲਿੰਕੇਜ ਨੇ, ਇਹ ਕਿੱਥੋਂ ਨਸ਼ਾ ਜਿਹੜਾ ਲੈ ਕੇ ਆਉਂਦੇ ਸੀ ਤੇ ਕਿੱਥੇ ਕਿੱਥੇ ਸਪਲਾਈ ਕਰ ਰਹੇ ਸੀਗੇ, ਉਸ ਦੀ ਜਿਹੜੀ ਤਫਤੀਸ਼ ਚੱਲਦੀ ਪਈ ਆ ਤੇ ਦੌਰਾਨੇ ਤਫਤੀਸ਼ ਜਿਹੜੇ ਹੈਗੇ ਆ ਕਈ ਵੱਡੇ ਖੁਲਾਸੇ ਹੋਣ ਦੀ ਆਸ ਤੇ ਉਮੀਦ ਹੈਗੀ ਆ। ਇੱਕ ਜਿਹੜੀ ਜ਼ਰੂਰੀ ਗੱਲ ਆ ਇਹਦੇ ਵਿੱਚ ਉਹ ਇਹ ਹੈਗੀ ਆ ਵੀ ਜਿਹੜਾ ਦੋਸ਼ੀ ਹੈਗਾ ਗੁਰਜੀਤ ਸਿੰਘ ਰਾਣਾ, ਇਹ ਆਪਣੇ ਆਪ ਨੂੰ ਕਿਸੇ ਸ਼ਿਵ ਸੈਨਾ ਦੀ ਜਥੇਬੰਦੀ ਦਾ ਆਪਣੇ ਆਪ ਨੂੰ ਦੱਸਦਾ ਸੀਗਾ ਕਿ ਮੈਂ ਮੈਂਬਰ ਹੈਗਾ ਤੇ ਇਸ ਦੀ ਆੜ ਦੇ ਵਿੱਚ ਇਹ ਲੋਕਾਂ ਨੂੰ ਜਿਹੜਾ ਹੈਗਾ ਨਸ਼ਾ ਸਪਲਾਈ ਵੀ ਕਰਦਾ ਸੀਗਾ। ਪਿਛਲੇ ਸਾਲ ਇਹਨੇ ਆਪਣੇ ਆਪ ਨੂੰ ਸਿਕਿਉਰਿਟੀ ਥ੍ਰੈਟ ਦੱਸਦਿਆਂ ਇਹਨੇ ਸਿਕਿਉਰਿਟੀ ਵੀ ਲਈ ਸੀਗੀ, ਸਰਕਾਰੀ ਸਿਕਿਉਰਿਟੀ ਵੀ ਇਹਦੇ ਕੋਲ ਮੁਲਾਜ਼ਮ ਰਹੇ ਨੇ ਕੁਝ ਸਮੇਂ ਵਾਸਤੇ, ਜਿਹੜੇ ਕਿ ਬਾਅਦ ਚੋਂ ਵਿਡਰਾਅ ਕਰ ਲਏ ਗਏ ਸੀਗੇ। ਤੇ ਇਹ ਅਕਸਰ ਜਿਹੜਾ ਹੈਗਾ ਆ ਇਹ ਭੜਕਾਊ ਪੋਸਟਾਂ ਵੀ ਪਾਉਂਦਾ ਹੈਗਾ ਤੇ ਇਹਦੇ ਖਿਲਾਫ ਇੱਕ ਹੋਰ ਮੁਕੱਦਮਾ 95 ਨੰਬਰ ਮੁਕੱਦਮਾ 153 ਏ ਆਈਪੀਸੀ ਦਾ ਦਰਜ ਕੀਤਾ ਗਿਆ ਸੀਗਾ ਤੇ ਉਹਦੇ ਵਿੱਚ ਵੀ ਇਹਨੇ ਸਮਾਜ ਦੇ ਵਿੱਚ ਫੁੱਟ ਪਾਉਣ ਦੀ ਨੀਤ ਦੇ ਨਾਲ ਇਹ ਇਹਨਾਂ ਨੇ ਭਿੰਡਰਾਂ ਵਾਲਿਆਂ ਦੀ ਫੋਟੋ ਦੇ ਉੱਤੇ ਇੱਕ ਲਾ ਕੇ ਉਹਨੂੰ ਮੋਰਫ ਕਰਕੇ ਤੇ ਸਮਾਜਿਕ ਇੱਕ ਅਨਰੈਸਟ ਕ੍ਰੀਏਟ ਕਰਨ ਦੀ ਕੋਸ਼ਿਸ਼ ਜਿਹੜੀ ਇਹਦੀ ਕੀਤੀ ਸੀਗੀ। ਸੋ ਜਿਹੜੇ ਇਹੋ ਜਿਹੇ ਨਾਗਰਿਕ ਨੇ ਜਿਹੜੇ ਸਮਾਜ ਦੇ ਵਿੱਚ ਥੋੜੀ ਜਿਹੀ ਅਨਰੈਸਟ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਉਹਨਾਂ ਖਿਲਾਫ ਜਿਹੜੀ ਹੈਗੀ ਆ ਹੈਬੋਵਾਲ ਪੁਲਿਸ ਨੇ ਕਾਰਵਾਈ ਕਰਦਿਆਂ ਬਹੁਤ ਵਧੀਆ ਰਿਕਵਰੀ ਕੀਤੀ ਹੈਗੀ ਆ ਤੇ ਇਹਦੇ ਪ੍ਰਤੀ ਜਿਹੜਾ ਹੈਗਾ ਆ ਹੁਣ ਹੋਰ ਜਿਹੜਾ ਹੈਗਾ ਆ ਸਾਨੂੰ ਖੁਲਾਸੇ ਹੋਣ ਦੀ ਉਮੀਦ ਹੈ।
Crime Trackers 24x7 local news से अपडेट रहे।